ਦੀਪਿਕਾ ਉਹ ਉਸ ਦੀ ਜਿਹੜੀ ਟੀਮ ਹੈ ਉਹ ਨਜ਼ਰ ਆ ਰਹੀ ਸੀ ਆਖਰਕਾਰ ਉਹ ਮੈਟਰ ਖਤਮ ਹੋ ਚੁੱਕਿਆ ਹੈ ਕੀ ਪੂਰਾ ਮਾਮਲਾ ਦੀਪਿਕਾ ਤੋਂ ਜਾਣਦੇ ਆ ਕਿਉਂਕਿ ਹੱਲੇ ਉਮਰ ਛੋਟੀ ਹੈ ਤਾਂ ਘਬਰਾਇਆ ਘਬਰਾਉਣਾ ਲਾਜ਼ਮੀ ਹੈ ਤਾਂ ਸਭ ਤੋਂ ਪਹਿਲਾਂ ਤਾਂ ਇਹੀ ਮੈਂ ਜਾਣਨਾ ਚਾਹੁੰਦਾ ਕਿ ਕੱਲ ਜੋ ਕੁਝ ਹੋਇਆ ਕਮਲ ਕੌਰ ਦਾ ਕਤਲ ਕਰ ਦਿੱਤਾ ਜਾਂਦਾ ਬਾਅਦ ਵਿੱਚ ਇੱਕ ਵੀਡੀਓ 'ਚ ਤੁਹਾਡਾ ਜ਼ਿਕਰ ਕੀਤਾ ਗਿਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕੀ ਪੂਰਾ ਮੈਟਰ ਉਹਦੇ ਬਾਰੇ ਪਹਿਲਾ ਤੇ ਮੈਟਰ ਸਾਡਾ ਸਾਰਾ ਖਤਮ ਹੋ ਗਿਆ ਹੈ ਲਿਖਤੀ ਰੂਪ ਚ ਵੀ ਸਾਰਾ ਕੁਝ ਦਿੱਤਾ ਹੈ ਜੋ ਮਤਲਬ ਉਹਨਾਂ ਨੇ ਅਪੀਲ ਕੀਤਾ ਹੈ ਕਿ ਆਪਾਂ ਵੀਡੀਓ ਨਹੀਂ ਪਾਣੀਆ ਉਹ ਦੁਬਾਰਾ ਮੈਂ ਪੋਸਟ ਕੀਤੀਆਂ ਹੀ ਨਹੀਂ ਹੈ ਜੋ ਡਬਲ ਮੀਨਿੰਗ ਸੀ ਅਸ਼ਲੀਲ ਵੀਡੀਓ ਸੀਗੀਆਂ ਬਾਕੀ ਸਾਰਾ ਕੁਝ ਸੀਗਾ ਉਹ ਮੈਂ ਸਭ ਮਤਲਬ ਬੰਦ ਕਰ ਦਿੱਤਾ ਹੈ ਉਹਨਾਂ ਦੇ ਕਹਿਨ ਤੇ ਬਾਕੀ ਸਾਰਿਆਂ ਦੇ ਕਹਿਨ ਤੇ ਇਹਨਾਂ ਨੇ ਸਾਰਾ ਕੁਝ ਮੈਨੂੰ ਇਧਰੋਂ ਮਾਫੀ ਮੰਗਾਈਆਂ ਉਧਰੋਂ ਮਾਫੀ ਮੰਗਾਈਆਂ ਸਾਰਾ ਉੱਥੇ ਸੈਟਲ ਹੋ ਗਿਆ ਹੈਗਾ ਪਰ ਇਹ ਦੁਬਾਰਾ ਫੇਰ ਚਾਲੂ ਕਰੀ ਜਾਂਦੇ ਮੈਨੂੰ ਇਹਦੇ ਚ ਨਹੀਂ ਪਤਾ ਕਿਉਂ ਕਰ ਰਹੇ ਹੈ ਕਿਸ ਗੱਲੋਂ ਕਰ ਰਹੇ ਹੈ ਮੇਨ ਚਿੱਦੀ ਵਾਰਨਿੰਗ ਦੇ ਦਿੱਤੀ ਗਈ ਤਾਂ ਤੁਹਾਡਾ ਪਰਿਵਾਰ ਔਰ ਤੁਸੀਂ ਲਾਜ਼ਮੀ ਤੌਰ ਤੇ ਕਬਰਾਹਟ ਤਾਂ ਬੰਦੇ ਨੂੰ ਹੁੰਦੀ ਹੈ ਕਿ ਕੱਲ ਨੂੰ ਤੁਹਾਨੂੰ ਟਾਰਗੇਟ ਕੀਤਾ ਜਾ ਸਕਦਾ ਹੈ ਉਹਨੂੰ ਲੈ ਕੇ ਕੀ ਕਹਿਣਾ ਕਰਦੇ ਤੁਸੀਂ ਸਾਰੇ ਜਾਣੇ ਹੁਣ ਤੁਹਾਨੂੰ ਪਤਾ ਹੀ ਹੈ ਕਬਰਾਏ ਹੁੰਦੇ ਆ ਕਿ ਘਰ ਦੇ ਵੀ ਕਹਿੰਦੇ ਆ ਕਿ ਚਲੋ ਬੇਟਾ ਤੂੰ ਆਪਣਾ ਹੀ ਕੰਮ ਹੁਣ ਮੈਨੂੰ ਇਹੀ ਕੰਮ ਤੋਂ ਹੁਣ ਪੈਸੇ ਮਿਲਦੇ ਆ ਚਲੋ ਜੇ ਪ੍ਰੋਮੋਸ਼ਨ ਆਪਾਂ ਛੋਟੀ ਮੋਟੀ ਕਰ ਹੀ ਲੈਨੇ ਆ ਇਧਰ ਉਧਰ ਜਾ ਕੇ ਪਰ ਅਗਲੇ ਬੰਦੇ ਨੂੰ ਦਬਾਈ ਜਾਣਾ ਦਬਾਈ ਜਾਣਾ ਕਹੀ ਜਾਣਾ ਕਿ ਤੁਸੀਂ ਐਡਾ ਕਰਦੇ ਹੋ ਤੁਸੀਂ ਐਡਾ ਕਰਦੇ ਹੋ ਪਰ ਮੈਂ ਉਹਦੇ ਚ ਮੈਂ ਕਰ ਕੀ ਸਕਦੀਆਂ ਹੁਣ ਫੈਮਲੀ ਵੀ ਸਾਰੇ ਕਹਿੰਦੇ ਆ ਕਿ ਚਲੋ ਬੇਟਾ ਹੁਣ ਤੀ ਰਮਾਨਾ ਰੋ ਐਦਾ ਰੋ ਖਬਰਾਂ ਤੇ ਸਾਰੇ ਜਾਂਦੇ ਹੀ ਆ ਪਰ ਇਹਨਾਂ ਨੂੰ ਐਦਾਂ ਨਹੀਂ ਕਰਨਾ ਚਾਹੀਦਾ ਮੈਂ ਤੇ ਸਾਰਾ ਆਪਣੇ ਵੱਲੋਂ ਮੈਂ ਬਿਆਨ ਦਿੱਤੇ ਹੋਏ ਆ ਸਾਰਾ ਕੁਝ ਕੀਤਾ ਹੈ ਕਿ ਸੋਰੀ ਵੀ ਫੀਲ ਕੀਤੀ ਹੋਈ ਹੈ ਕਿ ਮੈਂ ਅੱਜ ਤੋਂ ਬਾਅਦ ਐਦਾਂ ਦੀ ਵੀਡੀਓ ਨਹੀਂ ਪਾਵਾਂਗੀ ਮੈਂ ਪਾਈਆਂ ਵੀ ਨਹੀਂ ਐ ਤੁਸੀਂ ਮੇਰੇ ਪੇਜ ਤੇ ਜਾ ਕੇ ਦੇਖ ਸਕਦੇ ਹੋ ਮੈਂ ਮੇਰੀ ਕੋਈ ਉਹੋ ਜਿਹੀ ਬਿਆਦ ਵਾਲੀ ਵੀਡੀਓ ਨਹੀਂ ਐ ਡਬਲ ਮੀਨਿੰਗ ਤੋਂ ਤੁਸੀਂ ਆਪਾਂ ਪਿਆ ਸੀਗਾ ਉਹ ਸਾਰਾ ਮੈਂ ਬੰਦ ਕਰ ਦਿੱਤਾ ਹੈ ਹੁਣ ਮੇਰਾ ਸਭ ਕੁਝ ਕੰਟੈਂਟ ਹੀ ਅਲੱਗ ਹੋ ਗਿਆ ਹੈ ਚੇਂਜ ਹੋ ਗਿਆ ਹੈ ਉਸ ਤੋਂ ਇਲਾਵਾ ਤੇ ਮੈਂ ਕੋਈ ਦੁਬਾਰਾ ਸਟਾਰਟ ਤੁਹਾਡੀ ਹਾਲੇ ਉਮਰ ਵੀ ਬਹੁਤ ਛੋਟੀ ਹੈ ਪਰ ਕੰਟੈਂਟ ਜਦੋਂ ਅ ਵੀ ਤੌਰ ਤੇ ਜਿੱਤੇ ਵਿਊਜ਼ ਆਉਂਦੇ ਹੈ ਦਾ ਮਤਲਬ ਲੋਕ ਉਹ ਚੀਜ਼ ਦੇਖਣੀ ਚਾਹੁੰਦੇ ਆ ਪਰ ਜੇਕਰ ਕਿਸੇ ਨੂੰ ਕੋਈ ਆਬਜੈਕਸ਼ਨ ਹੈ ਤਾਂ ਉਹਦੇ ਬਾਰੇ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਸਕਦੀ ਕੀ ਤੁਹਾਡੇ ਮੈਟਰ ਚ ਕੋਈ ਪੁਲਿਸ ਜਾਂ ਥਾਣੇ ਤੱਕ ਇਹ ਗੱਲ ਪਹੁੰਚੀ ਪਹਿਲਾਂ ਪਹੁੰਚੀ ਸੀ ਇਹਨਾਂ ਨੇ ਸਾਨੂੰ ਫਰੀਦਕੋਟ ਮੇਰੇ ਤੇ ਗੱਲਬਾਤ ਕੀਤੀ ਸੀ ਇਹਨਾਂ ਨੇ ਕੇਸ ਕੀਤਾ ਸੀ ਉੱਥੇ ਜਾ ਕੇ ਵੀ ਆਪਾਂ ਸੌਰੀ ਫੀਲ ਕਰ ਲਈ ਸੀ ਸਰ ਨੇ ਸਮਝਾਇਆ ਹੀ ਉੱਥੇ ਮਤਲਬ ਕਿ ਕਾਫੀ سارے ਪੁਲਿਸ ਵਾਲੇ ਬੈਠੇ ਹੀ ਚਾਤੋਂ ਪੰਜ ਦੀ ਐਸਪੀ ਸਰ ਬੈਠੇ ਸੀਗੇ ਉਹਨਾਂ ਨੇ ਸਮਝਾਇਆ ਹੀਗਾ ਕਿ ਬੇਟਾ ਚਲੋ ਠੀਕ ਹੈ ਅੱਜ ਤੋਂ ਬਾਅਦ ਚਲੋ ਤੀ ਨਾ ਕਰੋ ਆਪਾਂ ਉਹ ਵੀ ਉਹ ਵੀ ਆਪਣਾ ਬਿਆਨ ਕਰ ਦਿੱਤਾ ਹੈਗਾ ਲਿਖਤੀ ਰੂਪ ਚ ਕਿ ਅੱਜ ਤੋਂ ਬਾਅਦ ਮੈਂ ਐਦਾਂ ਦੀ ਵੀਡੀਓ ਨਹੀਂ ਪਾਵਾਂਗੀ ਤੇ ਨਾ ਹੀ ਮੈਂ ਇਹਨਾਂ ਦੇ ਬਾਰੇ ਕੋਈ ਗੱਲ ਕਰਾਂਗੀ ਤੇ ਨਾ ਹੀ ਇਹ ਮੇਰੇ ਬਾਰੇ ਕਰਨ ਪਰ ਕਦੀ ਉਹਨਾਂ ਦੇ ਬਾਰੇ ਕੋਈ ਜ਼ਿਕਰ ਨਹੀਂ ਤੋਂ ਬਾਅਦ ਕੋਈ ਜ਼ਿਕਰ ਹੀ ਨਹੀਂ ਕੀਤਾ ਪਰ ਇਹ ਮੈਨੂੰ ਧਮਕੀਆਂ ਸ਼ਰੀਆਮ ਦੇ ਰਿਹਾ ਕਿ ਤੁਹਾਡੀ ਲਾਸ਼ ਵੀ ਨਹੀਂ ਲੱਭਣੀ ਹੈ ਤੁਸੀਂ ਇੱਥੇ ਸਾਡੇ ਕੋਲ ਹੋਰ ਪਾਰਕਿੰਗਾਂ ਬੜੀਆਂ ਹੀ ਆ ਪਰ ਐਦਾਂ ਕਿਸੇ ਧੀ ਭੈਣ ਨੂੰ ਥੋਨਾ ਕਰਨਾ ਚਾਹੀਦਾ ਹੁਣ ਇਹਨਾਂ ਦੇ ਕਹਿਣ ਤੇ ਮੈਂ ਸਾਰਾ ਸੁਧਾਰ ਲੇਤਾ ਆਪਣਾ ਚਲੋ ਗਲਤੀ ਕਿਸੇ ਕੋਲੋਂ ਵੀ ਹੋ ਸਕਦੀ ਆ ਤੁਸੀਂ ਇਹ ਵੀ ਕਹਿ ਕਿ ਉਹ ਤੁਹਾਡੇ ਵੱਡੇ ਭਰਾਵਾਂ ਦੇ ਵਰਗੇ ਆ ਇਸ ਵੇਲੇ ਤੁਹਾਡੇ ਕੋਲ ਇੱਕ ਨਿਊਜ਼ 18 ਦੇ ਜ਼ਰੀਏ ਜ਼ਿਕਰ ਮੈਂ ਕਹਾਂ ਮੈਰੋਂ ਨੂੰ ਜੇ ਕੁਝ ਕਹਿਣਾ ਚਾਹੁੰਦੇ ਹੋ ਕੀ ਕਹਿਣਾ ਚਾਹੋ ਜੇ ਕੱਲ ਨੂੰ ਕੋਈ ਮੈਨੂੰ ਕੁਝ ਹੁੰਦਾ ਮੈਂ ਉਹਨਾਂ ਨੂੰ ਤਾਂ ਕੁਝ ਕਹਿਣਾ ਨਹੀਂ ਚਾਹੁੰਦੀ ਕਿਉਂਕਿ ਹੁਣ ਉਹ ਅਗਲੇ ਬੰਦੇ ਆਪਣੇ ਦਿਮਾਗ ਨਾਲ ਚੱਲਦੇ ਆ ਕੀ ਸੋਚਦੇ ਕੀ ਨਹੀਂ ਸੋਚਦੇ ਪਰ ਮੈਂ ਤਾਂ ਆਪਣੇ ਵੱਲੋਂ ਸਾਰਾ ਕੁਝ ਮਤਲਬ ਸਹੀ ਕਰ ਲਿੱਤਾ ਹੋਇਆ ਕੋਈ ਮੇਰੀ ਉਹੋ ਜੀ ਵੀਡੀਓ ਨਹੀਂ ਪੈ ਰਹੀ ਤੇ ਬਾਕੀ ਜੇ ਕੱਲ ਨੂੰ ਮੈਨੂੰ ਕੁਝ ਹੁੰਦਾ ਮੇਰੀ ਫੈਮਲੀ ਨੂੰ ਕੁਝ ਹੁੰਦਾ ਇਹ ਸਾਰੀ ਜ਼ਿੰਮੇਵਾਰੀ ਗਵਰਨਮੈਂਟ ਹੋਏਗੀ ਕਿਉਂਕਿ ਇਹਦੇ ਵਾਸਤੇ ਮੈਨੂੰ ਵੀ ਸਿਕਿਉਰਿਟੀ ਚਾਹੀਦੀ ਹੈ ਤੁਸੀਂ ਸਾਰੇ ਜਣੇ ਸੁਣ ਸਕਦੇ ਹੋ ਕਿ ਉਹਨਾਂ ਨੇ ਕਿੱਡੀ ਵੱਡੀ ਵਾਰਨਿੰਗ ਦਿੱਤੀ ਆ ਪਰ ਐਦਾਂ ਨਹੀਂ ਨਾ ਚੰਗਾ ਲੱਗਦਾ ਇੱਕ ਮੈਂ ਵੀ ਅੰਦਰ ਬਾਹਰ ਜਾਣਾ ਹੁੰਦਾ ਆਪਣੀ ਫੈਮਲੀ ਨਾਲ ਜਾਈਏ ਤੇ ਜੇ ਸਾਨੂੰ ਕੱਲ ਨੂੰ ਕੁਝ ਹੋ ਜਾਏ ਤੇ ਫਿਰ ਉਹਦੇ ਚ ਕੀ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਤੁਹਾਨੂੰ ਹਰ ਇੱਕ ਬੱਚਾ ਜਾਂ ਨੌਜਵਾਨ ਖਾਸ ਤੌਰ ਤੇ ਜਾਣਦੇ ਹੋਣਗੇ ਪਰ ਇਸ ਤਰੀਕੇ ਦੇ ਨਾਲ ਤਾਂ ਤੁਸੀਂ ਫਿਰ ਪਰਿਵਾਰ ਦੇ ਨਾਲ ਜਾਂ ਕਿਸੇ ਸਮਾਜਿਕ ਤੌਰ ਤੇ ਵਿਚਰ ਹੀ ਨਹੀਂ ਸਕਦੇ ਕਿਤੇ ਵੀ ਨਹੀਂ ਜਾ ਸਕਦੇ ਪਰ ਆਪਾਂ ਉਹ ਚੇਂਜ ਕਰ ਲੇਤਾ ਆ ਸਾਰਾ ਕੁਝ ਆਪਣਾ ਸਾਰਾ ਹੀ ਕੰਟੈਂਟ ਹੀ ਚੇਂਜ ਕਰ ਲੇਤਾ ਆ ਜੋ ਪਹਿਲਾਂ ਵੀਡੀਓ ਸਾਰੀ ਡਿਲੀਟ ਕਰ ਦਿੱਤੀਆਂ ਹੋਈਆਂ ਜੋ ਗੰਦੀਆਂ ਮੰਦੀਆਂ ਜੇ ਆਪਾਂ ਵੈਦ ਵਾਲੀ ਜੇ ਆਪਾਂ ਪਹਿਲਾਂ ਮੰਨ ਵੀ ਗਏ ਸੀਗੇ ਕਿ ਵੀਡੀਓ ਹੈਗੀਆਂ ਹੀ ਉਹ ਸਾਰੀਆਂ ਬਟ ਡਿਲੀਟ ਕਰ ਦਿੱਤੀਆਂ ਹੋਈਆਂ ਹੁਣ ਆਪਾਂ ਕੰਟੈਂਟ ਹੀ ਸਾਰਾ ਚੇਂਜ ਕਰ ਲੇਤਾ ਜੋ ਕਿ ਫੈਮਲੀ ਨੂੰ ਪਸੰਦ ਆਂਦਾ ਨਹੀਂ ਕੁੱਲ ਮਿਲਾ ਕੇ ਜੇਕਰ ਕਹੀਏ ਕਿ ਉਹ ਮੈਟਰ ਖਤਮ ਹੋ ਚੁੱਕਿਆ ਉਹਦਾ ਜ਼ਿਕਰ ਹੁਣ ਕਰਦਾ ਨਹੀਂ ਬੰਦਾ ਨਹੀਂ ਬੰਦਾ ਬਿਲਕੁਲ ਵੀ ਨਹੀਂ ਬੰਦਾ ਐਤੋਂ ਮੇਰੀ ਫੈਮਲੀ ਨੂੰ ਵੀ ਦਿੱਕਤ ਹੁੰਦੀ ਆ ਮੈਨੂੰ ਵੀ ਦਿੱਕਤ ਹੁੰਦੀ ਆ ਕੱਲ ਨੂੰ ਫਿਰ ਆਪਾਂ ਕੀ ਕਰਾਂਗੇ ਆਪਾਂ ਫਿਰ ਕਿੱਥੋਂ ਕਮਾਵਾਂਗੇ ਪੈਸੇ ਛੋਟੀ ਕਿ ਆਪਾਂ ਵੀ ਤਾਂ ਕਮਾਣਾ ਹੈ ਨਾ ਕਿਦਾਂ ਤੁਹਾਡਾ ਨਾਮ ਲੈ ਕੇ ਵਾਰਨਿੰਗ ਦੇ ਦਿੱਤੀ ਗਈ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੀ ਸਿਕਿਉਰਿਟੀ ਸਿਕਿਉਰਿਟੀ ਤੁਹਾਨੂੰ ਪਤਾ ਹੀ ਹੈ ਜ਼ਰੂਰੀ ਹੈਗੀ ਹੈ ਜੇ ਕੱਲ ਨੂੰ ਕੋਈ ਚ ਹੁੰਦਾ ਹੈ ਤੁਸੀਂ ਆਪ ਦੇਖ ਸਕਦੇ ਫਿਰ ਜ਼ਿੰਮੇਵਾਰ ਕੌਣ ਹੈਗਾ ਤੁਸੀਂ ਸਾਰੇ ਜਣੇ ਸੁਣ ਸਕਦੇ ਜ਼ਿੰਮੇਵਾਰ ਕੌਣ ਆ ਬਿਲਕੁਲ ਜੇਕਰ ਮੈਂ ਦੀਪਿਕਾ ਦੀਆਂ ਵੀਡੀਓ ਦਾ ਜ਼ਿਕਰ ਕਰਾਂ ਤਾਂ ਉਸ ਦੀਆਂ ਜਿਹੜੀਆਂ ਵੀਡੀਓ ਨੇ ਉਹ ਉਸ ਨੂੰ ਮੈਂ ਸਿੱਧੇ ਤੌਰ ਤੇ ਅਸ਼ਲੀਲਤਾ ਨਹੀਂ ਕਹਿ ਸਕਦਾ ਪਰ ਡਬਲ ਮੀਨਿੰਗ ਜਿਸ ਦਾ ਜ਼ਿਕਰ ਉਹ ਖੁਦ ਬਾਰ-ਬਾਰ ਕਰ ਰਹੀ ਹੈ ਕਿ ਕੁਝ ਐਸੀਆਂ ਵੀਡੀਓ ਸੀ ਜਿਹੜੀਆਂ ਕਿ ਇੱਕ ਵੈਦ ਦੀ ਪ੍ਰਮੋਸ਼ਨ ਦੇ ਵਿੱਚ ਜਾਂ ਸੀ ਮਰਦਾਨਾ ਤਾਕਤ ਦਾ ਨਾਮ ਦੇ ਕੇ ਜਿਸ ਤਰੀਕੇ ਦੇ ਨਾਲ ਕਹਿ ਦਿੱਤਾ ਜਾਂਦਾ ਕਿ ਉਹ ਉਸ ਦੇ ਲਈ ਇਹ ਦਵਾਈਆਂ ਜਿਹੜੀਆਂ ਵਰਤੀਆਂ ਜਾਂ ਨਾਲਕਿ ਉਮਰ ਛੋਟੀ ਹੈ ਤਾਂ ਗਲਤੀ ਕਿਸੇ ਕੋਲੋਂ ਵੀ ਹੁੰਦੀ ਪਰ ਉਹ ਆਪਣੀ ਗਲਤੀ ਕਬੂਲ ਵੀ ਕਰ ਰਹੀ ਹੈ ਔਰ ਉਸ ਦਾ ਕਹਿਣਾ ਕਿ ਅਸੀਂ ਥਾਣੇ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਇਹ ਜਿਹੜਾ ਜੋ ਵੀ ਆਪਣੇ ਬਿਆਨ ਨੇ ਜਾਂ ਜਿਹੜਾ ਮਾਫੀਨਾਮਾ ਹੈ ਉਹ ਦੇ ਚੁੱਕੀ ਹੈ ਪਰ ਕਿਉਂਕਿ ਛੋਟੀ ਉਮਰ ਹੈ ਤਾਂ ਘਬਰਾਟ ਲਾਜ਼ਮੀ ਤੌਰ ਤੇ ਹੁੰਦੀ ਹੈ ਔਰ ਜਿਸ ਤਰ੍ਹਾਂ ਇੱਕ ਜ਼ਿਕਰ ਕੀਤਾ ਗਿਆ ਅਮਰਤਪਾਲ ਮੈਰੋ ਦੇ ਵੱਲੋਂ ਵੀਡੀਓ ਦੇ ਵਿੱਚ ਕਿ ਜਿਹੜੀ লাশ ਹੈ ਉਹ ਹਲੇ ਇਹ سلسلہ ਰੁਕਿਆ ਨਹੀਂ ਹੈ ਤਾਂ ਇੱਕ ਵਾਰ ਮੈਂ ਦੀਪਿਕਾ ਤੋਂ ਜਾਣਦਾ ਕਿਉਂਕਿ ਇੱਕ ਸਧਾਰਨ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਹੈ ਅੰਮ੍ਰਿਤਸਰ ਦੇ ਵਿੱਚ ਰਹਿੰਦੀ ਹੈ ਪਰ ਹੁਣ ਕਿਤਨਾ ਕਿਤੇ ਡਰ ਦਾ ਸਾਇਆ ਜ਼ਰੂਰ ਇਸ ਪੂਰੇ ਪਰਿਵਾਰ ਤੇ ਹੈ ਕਿ ਬੱਚਾ ਜੇਕਰ ਕੱਲ ਨੂੰ ਕਿਤੇ ਬਾਹਰ ਜਾਂਦਾ ਹਾਲਾਂਕਿ ਉਹ ਇਹ ਦਾਵਾ ਕਰ ਰਹੀ ਹੈ ਕਿ ਮੈਂ ਉਸ ਤਰੀਕੇ ਦੀ ਵੀਡੀਓ ਬਿਲਕੁਲ ਵੀ ਬਣਾਉਣੀ ਔਰ ਅਪਲੋਡ ਕਰਨ ਦੀ ਬੰਦ ਕਰ ਦਿੱਤੀ ਗਈ ਹੈ ਜੇਕਰ ਹੁਣ ਮੈਂ ਗੱਲ ਕਰਾਂ ਤਾਂ ਤੁਹਾਡੀ ਇਸ ਵੀਡੀਓ ਨੂੰ ਪੰਜਾਬ ਦੇ ਡੀਜੀਪੀ ਵੀ ਦੇਖ ਰਹੇ ਹੋਣਗੇ ਵੱਡੇ ਅਧਿਕਾਰੀ ਦੇਖ ਰਹੇ ਹੋਣਗੇ ਪ੍ਰਸ਼ਾਸਨ ਤੋਂ ਤੁਹਾਡੀ ਕੀ ਮੰਗ ਹੈ ਮੈਨੂੰ ਬਸ ਇਹ ਹੀ ਹੈ ਕਿ ਬਸ ਸਾਰੇ ਜਾਣੇ ਮੈਨੂੰ ਸਾਰਾ ਮੈਨੂੰ ਸਿਕਿਉਰਟੀ ਦੀਵਾਨ ਕਿਉਂਕਿ ਮੈਨੂੰ ਆਪਾਂ ਵੀ ਕੰਮ ਕਰਨਾ ਹੈ ਮੇਰੀ ਵੀ ਫੈਮਿਲੀ ਹੈਗੀ ਹੈ ਸਾਰਿਆਂ ਦੇ ਹੁੰਦਾ ਪਤਾ ਮੇਰੇ ਵੀ ਫਾਦਰ ਹੈ ਦਾਦੀ ਮਮਾ ਸਾਰੇ ਜਾਣੇ ਹੈਗੇ ਆ ਨਹੀਂ ਇਦਾਂ ਚੰਗਾ ਲੱਗਦਾ ਪਲੀਜ਼ ਉਹਨਾਂ ਨੂੰ ਬੇਨਤੀ ਹੈਗੀ ਮੈਨੂੰ ਤੁਸੀਂ ਕਿਸੇ ਤਰ੍ਹਾਂ ਦਾ ਵਿਵਾਦ ਨਹੀਂ ਚਾਹੁੰਦੇ ਨਹੀਂ ਮੈਂ ਬਿਲਕੁਲ ਵੀ ਇਹ ਚੀਜ਼ਾਂ 'ਚ ਨਹੀਂ ਪੈਣਾ ਚਾਹਦੀ ਮੈਂ ਇਹ ਚੀਜ਼ਾਂ 'ਚ ਬਿਲਕੁਲ ਹਟ ਚੁੱਕੀ ਆ ਮੈਂ ਸਭ ਕੁਝ ਆਪਣਾ ਸਾਰਾ ਕੁਝ ਚੇਂਜ ਕਰ ਲੇਤਾ ਲਾਈਫ ਸਟਾਈਲ ਚੇਂਜ ਕਰ ਲੇਤਾ ਪਰ ਮੈਨੂੰ ਆ ਚੀਜ਼ਾਂ 'ਚ ਨਾ ਪਾਇਆ ਜਾਏ ਦੁਬਾਰਾ ਤੁਸੀਂ ਇਹ ਸਮਝਦੇ ਹੋ ਕਿ ਤੁਹਾਡੇ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਲੋਕ ਐਸਾ ਕੰਟੈਂਟ ਅਪਲੋਡ ਕਰਦੇ ਨੇ ਜਿਹਦੇ 'ਚ ਡਬਲ ਮੀਨਿੰਗ ਜਾਂ ਅਸ਼ਲੀਲ ਗੱਲਾਂ ਤੁਸੀਂ ਸਮਝਦੇ ਹੋ ਕਿ ਇਹ ਹੋਣਾ ਚਾਹੀਦਾ ਜਾਂ ਨਹੀਂ ਵੈਸੇ ਤਾਂ ਨਹੀਂ ਹੋਣਾ ਚਾਹੀਦਾ ਬਾਕੀ ਹੁਣ ਆਪਣਾ ਆਪਣਾ ਸਾਰਿਆਂ ਦਾ ਦਿਮਾਗ ਹੈਗਾ ਕਿੰਨੇ ਕਿੰਨੇ ਸੁਧਰਨਾ ਕਿੰਨੇ ਨਹੀਂ ਸੁਧਰਨਾ ਉਹ ਸਾਰਿਆਂ ਦਾ ਆਪਣਾ ਆਪਣਾ ਹੁੰਦਾ ਹੈ ਪਰ ਮੈਨੂੰ ਇਹ ਹੈ ਕਿ ਐਦਾਂ ਕਿਸੇ ਨੂੰ ਮਾਰ ਤੁਸੀਂ ਮਤਲਬ ਤੁਸੀਂ ਯੂ ਟਰਨ ਲੈ ਚੁੱਕੇ ਹੋ ਤੁਸੀਂ ਉਹ ਕੰਟੈਂਟ ਬਣਾਉਣਾ ਬੰਦ ਕਰ ਦਿੱਤਾ ਬਿਲਕੁਲ ਬੰਦ ਕਰ ਦਿੱਤਾ ਪਰ ਕਿਸੇ ਨੂੰ ਡਰਾ ਧਮਕਾ ਕੇ ਐਦਾਂ ਨਹੀਂ ਸਮਝਾਇਆ ਜਾ ਸਕਦਾ ਮਾਰ ਮਾਰ ਮੋਰ ਕੇ ਐਦਾਂ ਨਹੀਂ ਸਮਝਾਇਆ ਜਾ ਸਕਦਾ ਉਹਨੂੰ ਪਿਆਰ ਨਾਲ ਸਮਝਾਓ ਮੈਨੂੰ ਮੈਨੂੰ ਜ਼ਿਕਰ ਕੀਤਾ ਸੀ ਮੈਂ ਸਾਰਾ ਕੁਝ ਕਰ ਲੇਤਾ ਆਪਣਾ ਸਭ ਕੁਝ ਚੇਂਜ ਕਰ ਲੇਤਾ ਪਰ ਫਿਰ ਵੀ ਇਹ ਮੈਨੂੰ ਮਾਰਨ ਦੀਆਂ ਧਮਕੀਆਂ ਦੇਂਦੇ ਆ ਮੈਨੂੰ ਲਜਾਉਣ ਦੀਆਂ ਧਮਕੀਆਂ ਦੇਂਦੇ ਪਰਿਵਾਰ ਦੇ ਵਿੱਚ ਮੰਨ ਲਓ ਇੱਕ ਬੱਚਾ ਕੋਈ ਗਲ ਉਨੂੰ ਤਰੀਕੇ ਦੇ ਨਾਲ ਸਮਝਾਉਂਦੇ ਨਾ ਕਿ ਉਹਨੂੰ ਉਹਦਾ ਕਤਲ ਕਰ ਦਿੱਤਾ ਜਾਂਦਾ ਜਾਂ ਉਹਨੂੰ ਜਾਨੋਂ ਮਾਰ ਦਿੱਤਾ ਜਾਂਦਾ। ਬਿਲਕੁਲ ਵੀ ਨਹੀਂ ਕਰਦੇ ਤਾਂ ਸਾਰੇ ਪਿਆਰ ਹੀ ਕਰਦੇ ਆ ਕਿ ਇੱਕ ਵਾਰੀ ਸਮਝਾਣਗੇ ਦੂਜੀ ਵਾਰੀ ਸਮਝਾਣ ਮੈਂ ਤਾਂ ਪਹਿਲੀ ਵਾਰ ਚ ਹੀ ਸਮਝ ਗਈ ਕਿ ਚਲੋ ਆਪਾਂ ਹੁਣ ਅੱਜ ਤੋਂ ਬਾਅਦ ਐਦਾਂ ਦਾ ਨਹੀਂ ਕਰਾਂਗੇ। ਬਟ ਉਹਨਾਂ ਨੂੰ ਵੀ ਸਮਝਣਾ ਚਾਹੀਦਾ ਪਰ ਐਦਾਂ ਕਹਿ ਦਿੱਤੀ ਭੈਣ ਨੂੰ ਧਮਕੀ ਨਹੀਂ ਦੇਣੀ ਚੰਗੀ ਲੱਗਦੀ। ਬਿਲਕੁਲ ਵੀ ਨਹੀਂ ਲੱਗਦੀ ਜਮ। ਜਦੋਂ ਤੁਸੀਂ ਐਸਾ ਕੰਟੈਂਟ ਅਪਲੋਡ ਕਰਦੇ ਹੋ ਕਿ ਉਸ ਨੂੰ ਜ਼ਿਆਦਾ ਲੋਕ ਪਸੰਦ ਕਰਦੇ ਆ ਜੇਕਰ ਹੋਰ ਤੁਸੀਂ ਹੁਣ ਆਪਣੀਆਂ ਵੀਡੀਓ ਵੀ ਪਾ ਰਹੇ ਹੋ ਕਿ ਉਹਨੇ ਲਾਈਕ ਜਾਂ ਵਿਊ ਉਹ ਵੀਡੀਓ ਤੇ ਆਉਂਦੇ ਆ? ਨਹੀਂ ਸਰ ਉਹ ਤਾਂ ਨੋਰਮਲ ਅੱਜਕੱਲ ਸਾਰੇ ਸਾਰੇ ਇੰਡਸਟਰੀ ਦੇ ਵਿੱਚ ਚੱਲ ਰਿਹਾ ਹੈ ਆਪਣੀਆਂ ਰੀਲਸ ਜੇ ਸੌਂਗਸ ਤੇ ਪਾ ਰਹੇ ਆ ਉਹ ਤਾਂ ਹਰ ਕੋਈ ਪਾ ਰਿਹਾ ਮੈਨੂੰ ਛੱਡ ਕੇ ਪੂਰੀ ਦੁਨੀਆ 'ਚ ਕਿੰਨੇ ਜਾਣੇ ਲੋਕ ਹੈਗੇ ਕਿੰਨੇ ਸਾਰੇ ਇਨਫਲੂਐਂਸਰ ਹੈਗੇ ਆ ਹਰ ਇੱਕ ਕੰਟਰੀ 'ਚ ਅਲੱਗ-ਅਲੱਗ ਇਨਫਲੂਐਂਸਰ ਹੈਗਾ ਹਰ ਇੱਕ ਆਪਣੇ ਹਿਸਾਬ ਨਾਲ ਚੱਲ ਰਿਹਾ ਪਰ ਮੇਰਾ ਕੰਟੈਂਟ ਜੇ ਜੇ ਮੈਨੂੰ ਉਹਨਾਂ ਨੇ ਮੇਨ ਗੱਲ ਕੀਤੀ ਹੈ ਡਬਲ ਮੀਨਿੰਗ ਲਾਈਕ ਡਬਲ ਮੀਨਿੰਗ ਆਪਾਂ ਤੁਸੀਂ ਆਪਣੀ ਵੀਡੀਓ ਦੇ ਵਿੱਚ ਕਦੀ ਕਿਸੇ ਨੂੰ ਟਾਰਗੇਟ ਨਹੀਂ ਕੀਤਾ ਠੀਕ ਹੈ ਆਪਣਾ ਤੁਸੀਂ ਜੋ ਵੀ ਉਹਦੇ 'ਚ ਬੋਲਦੇ ਹੋ ਉਸ ਨੂੰ ਲੋਕੀ ਪਸੰਦ ਕਰਦੇ ਬਿਲਕੁ ਆਪ ਲਾਗੇ ਪ੍ਰਮੋਸ਼ਨ ਕਰਵਾਉਂਦੇ ਆ ਆਪਾਂ ਹੁਣ ਜਿੱਦਾਂ ਲੋਕੇ ਚਾਹੁੰਦੇ ਹੀ ਪਹਿਲਾਂ ਆਪਾਂ ਉਹਨਾਂ ਨੂੰ ਪਹਿਲਾਂ ਜਾ ਕੇ ਕਹਿ ਦਿੰਦਾ ਕਿ ਆਪਾਂ ਡਬਲ ਮੀਨਿੰਗ ਟਾਈਪ ਐਦਾ ਦੀ ਗੰਦੀ ਵੀਡੀਓ ਨਹੀਂ ਬਣਾ ਸਕਦੇ ਤੇ ਇਸ ਕਰਕੇ ਆਪਾਂ ਸਾਰਾ ਕੁਝ ਸੁਧਾਰ ਲਿੱਤਾ ਹੋਇਆ ਇਸ ਵੇਲੇ ਤੁਸੀਂ ਲਾਜ਼ਮੀ ਤੌਰ ਤੇ ਕਬਰائے ਹੋਏ ਹੋ ਕਿਉਂਕਿ ਜਦੋਂ ਕਿਸੇ ਨੂੰ ਧਮਕੀ ਤੇ ਬਿਲਕੁਲ ਸਾਰੇ ਸਾਰੇ ਜਾਣੇ ਕਬਰ ਆ ਜਾਣਗੇ ਹੁਣ ਤਾਂ ਵੈਸੇ ਤੁਸੀਂ ਯੂਥ ਹੋ ਮਤਲਬ ਯੂਥ ਇਹ ਕੰਟੈਂਟ ਚਾਹੁੰਦਾ ਕਿ ਅਪਲੋਡ ਹੋਵੇ ਯੂਥ ਪਸੰਦ ਕਰਦਾ ਕਿਉਂਕਿ ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਆ ਹੋ ਸਕਦਾ ਇੱਕ ਤਬਕਾ ਉਸ ਦਾ ਵਿਰੋਧ ਕਰਦਾ ਹੋਵੇ ਪਰ ਇੱਕ ਤਬਕਾ ਉਹਦਾ ਸਮਰਥਨ ਵੀ ਕਰਦਾ ਹੋਵੇ ਹਾਂਜੀ ਹੁਣ ਦੁਨੀਆ ਤੇ ਹੈਗੀ ਹੈ ਕਈ ਲੋਕੀ ਇਹ ਚੀਜ਼ਾਂ ਨੂੰ ਪਸੰਦ ਕਰਦੇ ਆ ਤੇ ਕਈ ਲੋਕੀ ਜਿਹੜੇ ਉਹਨਾਂ ਚੀਜ਼ਾਂ ਨੂੰ ਨਹੀਂ ਪਸੰਦ ਕਰਦੇ ਪਰ ਜ਼ਿਆਦਾਤਰ ਹੁਣ ਇਹ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਆ ਉਹ ਚੀਜ਼ਾਂ ਨੂੰ ਪਸੰਦ ਕਰਦੇ ਆ ਸਾਰੇ ਲੋਕੀ ਤਾਈਓ ਦਾ ਲਾਈਕਸ ਕਰਦੇ ਆ ਤਾਈਓ ਦਾ ਸਾਰਾ ਕੁਝ ਪਸੰਦ ਕਰਦੇ ਪਰ ਆਪਾਂ ਉਹ ਚੀਜ਼ਾਂ ਪਾਈ ਨਹੀਂ ਰਹੇ ਤਾਂ ਫੇਰ ਕਿਉਂ ਦੁਬਾਰਾ ਕਰਨਗੇ ਮਤਲਬ ਜਿਹੜੀ ਚੀਜ਼ ਹੋ ਚੁੱਕੀ ਆ ਉਹਨੂੰ ਬਾਰ ਬਾਰ ਦੁਹਰਾਉਣਾ ਨਹੀਂ ਚਾਹੀਦਾ ਬਿਲਕੁਲ ਵੀ ਨਹੀਂ ਦੁਹਰਾਉਣਾ ਚਾਹੀਦਾ ਜਦੋਂ ਤੁਸੀਂ ਐਸਾ ਕੰਟੈਂਟ ਬਣਾਉਂਦੇ ਹੋ ਕਿ ਇਹੀ ਸੋਚ ਕੇ ਬਣਾਇਆ ਜਾਂਦਾ ਕਿ ਲੋਕ ਇਸ ਨੂੰ ਜ਼ਿਆਦਾ ਦੇਖਦੇ ਹਾਂਜੀ ਹਾਂਜੀ ਅੱਜ ਕੱਲ ਤੇ ਉਹੀ ਚੀਜ਼ਾਂ ਚੱਲ ਰਹੀਆਂ ਜੋ ਆਪਾਂ ਕੰਟੈਂਟ ਬਣਾ ਰਹੇ ਹਾਂ ਹਰ ਕੋਈ ਉਹੀ ਬਣਾ ਰਿਹਾ ਹਰ ਇੱਕ ਜਗ੍ਹਾ ਤੇ ਉਹੀ ਚੱਲ ਰਹੀਆਂ ਤੇ ਆਪ ਦੇਖ ਸਕਦੇ ਹੋ ਇੰਸਟਾਗ੍ਰam ਤੇ ਜੋ ਚੱਲਦਾ ਆਪਾਂ ਉਹੀ કરી ਦਾ ਪੋਸਟ ਜੋ ਪਸੰਦ ਆਂਦਾ ਪਰ ਜਦੋਂ ਇਸ ਦਾ ਵਿਰੋਧ ਹੋਇਆ ਫਿਰ ਤੁਸੀਂ ਫੈਸਲਾ ਲੈ ਲਿਆ ਕਿ ਹੁਣ ਅਸੀਂ ਇਹ ਕੰਟੈਂਟ ਨਹੀਂ ਬਣਾਉਣਾ ਨਹੀਂ ਉਹ ਵਾਲੀ ਜਿਹੜੀ ਗੱਲ ਕਰ ਰਹੇ ਹੋ ਤੁਸੀਂ ਉਹ ਪਹਿਲੇ ਵਾਲੀ ਉਹ ਉਹਦੇ ਬਾਰੇ ਮੈਨੂੰ ਜਮ੍ਹਾਂ ਨਹੀਂ ਪਤਾ ਸੀਗਾ ਕਿ ਆਪਾਂ ਉਹ ਚੀਜ਼ਾਂ ਬਣਾਉਣੀਆਂ ਚਾਹੀਦੀਆਂ ਕਿਉਂਕਿ ਉਹ ਮੈਂ ਛੋਟੀ ਸੀ ਉਦੋਂ ਮੈਨੂੰ ਮੈਨੂੰ ਇਹ ਚੀਜ਼ਾਂ ਦਾ ਜਮ੍ਹਾਂ ਮੈਂ ਉਹਨਾਂ ਨੂੰ ਵੀ ਕਿਹਾ ਸੀਗਾ ਉਹਨਾਂ ਨੂੰ ਵੀ ਕਿਹਾ ਸੀਗਾ ਕਿ ਮੈਂ ਇਹ ਚੀਜ਼ਾਂ ਮੈਨੂੰ ਨਹੀਂ ਪਤਾ ਸੀਗੀਆਂ ਤਾਂ ਕਰਕੇ ਗਲਤੀ ਨਾਲ ਹੋ ਜਾਂਦਾ ਹੈ ਕਈ ਵਾਰੀ ਕਈ ਵਾਰੀ ਉਹ ਅਗਲਾ ਮੈਨੂੰ ਕਹ ਦੇਗਾ ਕਿ ਤੁਸੀਂ ਇੱਦਾਂ ਬੋਲੋ ਇੱਦਾਂ ਬੋਲੋ ਤੇ ਫਿਰ ਮੈਂ ਵੀ ਅਗਲੇ ਦੇ ਮੰਨ ਲਾਂਗੀ ਮੈਨੂੰ ਇਹ ਚੀਜ਼ਾਂ ਦਾ ਜ਼ਿਆਦਾ ਪਤਾ ਨਹੀਂ ਸੀ ਪਰ ਹੁਣ ਜਿਹੜਾ ਕੰਟੈਂਟ ਆਪਾਂ ਬਣਾ ਰਹੇ ਆ ਉਹ ਸਾਰਿਆਂ ਨੂੰ ਪਸੰਦ ਆ ਰਿਹਾ ਹੁਣ ਤੁਸੀਂ ਪ੍ਰੋਮੋਸ਼ਨਲ ਵੀਡੀਓ ਵੈਸੇ ਬਣਾ ਰਹੇ ਹੋ ਹਾਂਜੀ ਹਾਂਜੀ ਪ੍ਰੋਮੋਸ਼ਨਲ ਹਲੇ ਵੀ ਇੱਕ ਅੱਡੇ ਚੱਲ ਰਹੀਆਂ ਹੈ ਮਤਲਬ ਹੌਲੀ ਹੌਲੀ ਆਪਾਂ ਪਾਈ ਦੀ ਕਿ ਤੁਸੀਂ ਜਿਹੜਾ ਪਹਿਲਾਂ ਉਹ ਡਬਲ ਮੀਨਿੰਗ ਵਾਲਾ ਉਹ ਨਹੀਂ ਉਹਦੇ ਵਿੱਚ ਐਡ ਕਰਦੇ ਨਹੀਂ ਉਹ ਬਿਲਕੁਲ ਵੀ ਨਹੀਂ ਹੁਣ ਐਡ ਕਰੀਦਾ ਜ ਜਾਂ ਪੰਜਾਬ ਚ ਰਹਿ ਕੇ ਨਹੀਂ ਆਪਾਂ ਚਲਾ ਜਿਹੜੀ ਉਹ ਵੀਡੀਓ ਸੀ ਜਿਹੜੀ ਥਾਣੇ ਵਾਲੀ ਹੁਣ ਵੀ ਦੁਬਾਰਾ ਵਾਇਰਲ ਹੋ ਰਹੀ ਹੈ ਉਹ ਪੂਰਾ ਕੀ ਮੈਟਰ ਸੀ ਤੁਹਾਨੂੰ ਕਿੱਥੇ ਬੁਲਾਇਆ ਗਿਆ ਸੀ ਕਦੋਂ ਉਹ ਥਾਣੇ ਦੇ ਵਿੱਚ ਜਿਹੜੀ ਤੁਸੀਂ ਮਾਫੀ ਨਹੀਂ ਉਹ ਥਾਣੇ ਵਿੱਚ ਤਾਂ ਉਹ ਤੀਜੀ ਚੌਥੀ ਵਾਰ ਬੁਲਾਇਆ ਹੀ ਇਹਨਾਂ ਨੇ ਤਾਂ ਮੈਨੂੰ ਕਿੰਨੀ ਵਾਰੀ ਬੁਲਾਇਆ ਹੀ ਸੋਰੀਆਂ ਬੜੀ ਜਗ੍ਹਾ ਤੇ ਮੰਗਾਈਆਂ ਹੀ ਚਲੋ ਆਪਾਂ ਉਹ ਦੁਬਾਰਾ ਨਹੀਂ ਜ਼ਿਕਰ ਕਰਦੇ ਕਿ ਇਹਨਾਂ ਨੇ ਮੈਨੂੰ ਪ੍ਰਮੋਸ਼ਨ ਦੇ ਬਹਾਨੇ ਬੁਲਾਇਆ ਹੀਗਾ ਮੈਨੂੰ ਕਹਿੰਦੇ ਸੀ ਕਿ ਸਾਡੀ ਫੋਨਾਂ ਦੀ ਪ੍ਰਮੋਸ਼ਨ ਕਰ ਦਿਓ ਮਾਰਕੀਟਿੰਗ ਦੀ ਤੁਸੀਂ ਮੋਗੇ ਆਜੋ ਆਪਾਂ ਆਪਾਂ ਤੇ ਉਸ ਦਿਨ ਦਾ ਪਲਾਨ ਬਣਾ ਲਿਆ ਸੀ ਕਿ ਮੋਗੇ ਜਾਣਾ ਤੇ ਆਪਾਂ ਚੱਲੇ ਹੀ ਮੋਗੇ ਇਹਨਾਂ ਨੇ ਮੈਨੂੰ ਆਈਡੀ ਵੀ ਭੇਜਦੀ ਆਪਣੀ 2000 ਰੁਪਏ ਵੀ ਮੇਰੇ ਨਨਾਲ ਮੇਰੀ ਡੀਲ ਹੋ ਗਈ ਸੀ ਕਿ ਆਪਾਂ ਮੋਗੇ ਆ ਜਾਾਂਗੇ ਫੇਰ ਸਵੇਰੇ ਫੋਨ ਆਇਆ ਕਿ ਤੁਸੀਂ ਨਾ ਆਪਾਂ ਤਰਨਤਾਰ ਆ ਗਏ ਆ ਚੇਤੇਕਲਾ ਪਿੰਡ ਤੇ ਆਪਾਂ ਕਿਸੇ ਦੇ ਘਰ ਆਏ ਆ ਫੋਨ ਵੇਚਣ ਵਾਸਤੇ ਤਾਂ ਤੁਸੀਂ ਉੱਥੇ ਆ ਜਾਓ ਤੇ ਮੈਂ ਕਿਹਾ ਉਹ ਘਰ ਦੇ ਵਿੱਚ ਵੀਡੀਓ ਬਣਾਉਂਦੇ ਨੇਗੇ ਕਹਿੰਦੇ ਹਾਂਜੀ ਹਾਂਜੀ ਕਮਰਾ ਖਾਲੀ ਹੈਗਾ ਉੱਥੇ ਬਣਾਉਂਦੇ ਨੇਗੇ ਤੇ ਫੇਰ ਮੈਂ ਉਧਰ ਉਹਦੀ ਆਪਾਂ ਮੈਂ ਤੇ ਮੇਰੀ ਟੀਮ ਜਿਹੜੇ ਵੀਡੀਓ ਸ਼ੂਟ ਕਰਦੇ ਗਿਆ ਆਪਾਂ ਨਾਲ ਚੱਲ ਪਏ ਤੇ ਉੱਥੇ ਚੱਲ ਗਏ ਤੇ ਉਹਨਾਂ ਨੇ ਮਤਲਬ ਕਿ ਪਹਿਲਾ ਕੋਈ ਹੈਗਾ ਨਹੀਂ ਬਾਹਰ ਬੈਠਾ ਤੇ ਜਦੋਂ ਉਹਨਾਂ ਨੇ ਕਿਹਾ ਨਾ ਗੱਡੀ ਅੰਦਰ ਲਾਓ ਤੇ ਢੀੜੀ ਜੀ ਸੜਕ ਸੀਗੇ ਉਹਨਾਂ ਨੇ ਗੱਡੀ ਕਹਿ ਇੱਧਰ ਲਾਓ ਤੇ ਅੱਗੇ ਗੱਡੀ ਉਹਨਾਂ ਨੇ ਬੰਦ ਕਰਕੇ ਲਾਤੀ ਮਤਲਬ ਕਿ ਉਹਤੇ ਫਿਰ ਮਤਲਬ ਕਿ 7 ਤੋਂ 8 ਜਾਣੇ ਕਹਿ ਸਕਦੇ ਆ ਕਿ ਅੱਗੇ ਸੀਗੇ ਮਤਲਬ ਬਲੂ ਮਲਕ ਜਿਨ੍ਹਾਂ ਨੇ ਕੱਪੜੇ ਦੇਖ ਕੇ ਘਬਰਾ ਵੀ ਜਾਂਦਾ ਬੰਦਾ ਤੁਹਾਡੇ ਵੀ ਲਾਜ਼ਮੀ ਤੌਰ ਤੇ ਘਬਰਾਟ ਹੋਈ ਉਹਨਾਂ ਨੇ ਗੱਡੀ ਚੋਂ ਸਾਨੂੰ ਐਦਾਂ ਕੱਢਿਆ ਚਲੋ ਨਿਕਲੋ ਬਾਹਰ ਜਿਦਾ ਪੁਲਿਸ ਵਾਲੇ ਕਰਦੇ ਆ ਨਾ ਕਿ ਚਲੋ ਨਿਕਲੋ ਨਿਕਲੋ ਚ ਪਤਾ ਨਹੀਂ ਆਪਾਂ ਕੀ ਕਰ ਦਿੱਤਾ ਕੁਛ ਸਾਡੇ ਕੋ ਫੋਨ ਖੋਲੇ ਤੇ ਸਾਨੂੰ ਕੁਰਸੀ ਤੇ ਬਿਠਾ ਦਿੱਤਾ ਜੇ ਇਹ ਗੱਲ ਕਰੀਏ ਚੁੰਨੀ ਦੀ ਤੇ ਚੁੰਨੀ ਇਹਨਾਂ ਨੇ ਉਦੋਂ ਦਿੱਤੀ ਹੀ ਪਹਿਲਾਂ ਡਰਾ ਧਮਕਾ ਕੇ ਕਿ ਵੀਡੀਓ ਜਦੋਂ ਬਣਾਨੀ ਹੋਵੇ ਤੇ ਉਦੋਂ ਇਹ ਇਹ ਜਾਂਦੇ ਸੀ ਕਿ ਚਲੋ ਠੀਕ ਆ ਆਪਾਂ ਮੈਂ ਮੰਨਦੀ ਆ ਇਹਨਾਂ ਨੇ ਮੈਨੂੰ ਭਰਾ ਵੀ ਕਿਹਾ ਤੇ ਭੈਣ ਵੀ ਕਿਹਾ ਕਿ ਤੂੰ ਮੇਰੀ ਭੈਣਾ ਵਰਗੀ ਹੈਗੀ ਆ ਠੀਕ ਹੈ ਤੇ ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਚਲੋ ਸਮਝਾਇਆ ਹੀ ਪਰ ਇਹਨਾਂ ਨੂੰ ਫੋਨ ਵੀ ਇਹਨਾਂ ਨੇ ਸਾਡੇ ਕੋਲੋਂ ਖੋ ਲਿੱਤੇ ਸਾਨੂੰ ਮੇਰੇ ਘਰੋਂ ਫੋਨ ਆਨ ਰਹੀ ਉਹ ਵੀ ਨਹੀਂ ਚੁੱਕਣ ਦਿੱਤੇ ਬਾਕੀ ਜੋ ਇਹਨਾਂ ਨੇ ਸਾਨੂੰ ਲੋਕੇਸ਼ਨਾਂ ਸੈਂਡ ਕੀਤੀਆਂ ਹੀ ਗਾ WhatsApp ਤੇ ਗੱਲ ਕੀਤੀ ਉਹ ਸਾਰੀ ਇਹਨਾਂ ਨੇ ਫੋਨ ਫੜ ਕੇ ਡਿਲੀਟ ਕਰ ਦਿੱਤੀ ਤੇ ਕਹਿੰਦੇ ਆਪਣੀ ਆਈਡੀ ਡਿਲੀਟ ਕਰ ਦਿਓ ਤੇ ਮੈਂ ਆਪਣੀ ਆਈਡੀ ਮੈਂ ਕਿਹਾ ਮੈਂ ਨਹੀਂ ਡਿਲੀਟ ਕਰ ਸਕਦੀ ਮੈਂ ਲੋਕਾਂ ਦੀਆਂ ਪੈਸੇ ਲੈ ਕੇ ਵੀਡੀਓ ਪਾਈ ਹੋਈਆਂ ਤੇ ਉਹ ਕਹਿੰਦੇ ਮੇਰਾ ਨੰਬਰ ਦੇ ਦਿਓ ਜਿਹੜਾ ਤੁਹਾਨੂੰ ਕੋਈ ਤੰਗ ਕਰੇਗਾ ਤੇ ਮੈਂ ਕਿਹਾ ਤਾਂ ਨਹੀਂ ਚੰਗਾ ਲੱਗਦਾ ਅਗਲੇ ਦਾ ਵੀ ਬਿਜ਼ਨਸ ਹੁੰਦਾ ਤੇ ਮੈਂ ਅੱਜ ਤੋਂ ਬਾਅਦ ਤੁਹਾਨੂੰ ਵੀਡੀਓ ਮਤਲਬ ਇਹੋ ਜੀ ਆਪਾਂ ਨਹੀਂ ਬਣਾਵਾਂਗੇ ਜਿੱਦਾਂ ਹੀ ਤੁਸੀਂ ਚਾਹਦੇ ਹੋ ਉਹ ਕਹਿੰਦੇ ਉਹ ਤੁਸੀਂ ਹੁਣ ਓਬਵੀਅਸਲੀ ਨਹੀਂ ਬਣਾਓਗੇ ਕਿਉਂਕਿ ਤੁਸੀਂ ਇੱਥੇ ਬੈਠੇ ਜੇ ਮੈਂ ਕਿਹਾ ਮੈਂ ਮੈਂ ਉੱਥੇ ਰੋਨ ਲਾ ਪਈ ਸੀ ਬਹੁਤ ਜ਼ਿਆਦਾ ਤੇ ਮੇਰੇ ਨਾਲ ਜਿਹੜੇ ਬੰਦੇ ਸੀ ਉਹ ਵੀ ਰੋਨ ਲਾ ਪਏ ਸੀ ਕਿ ਕਬਰ ਆ ਜਾਂਦੇ ਐਨੇ ਸਾਰੇ ਬੰਦੇ ਦੇਖ ਕੇ ਕੱਲੀ ਮੈਂ ਕੁੜੀ ਸੀ ਬਾਕੀ ਮੁੰਡੇ ਹੀ ਮੁੰਡੇ ਹੀ ਤੇ ਫਿਰ ਮੈਂ ਉੱਥੇ ਮੰਨ ਲਿੱਤਾ ਸੀ ਕਿ ਮੈਂ ਅੱਜ ਤੋਂ ਬਾਅਦ ਵੀਡੀਓ ਨਹੀਂ ਬਣਾਵਾਂਗੀ ਇਹਨਾਂ ਨੇ ਕਿਹਾ ਸੌਰੀ ਫੀਲ ਕਰ ਲੋ ਮੈਂ ਸੌਰੀ ਫੀਲ ਕਰ ਲਈਤੀ ਕਿ ਕਹਿ ਕੇ ਕਿ ਮੈਂ ਨਹੀਂ ਬਣਾਵਾਂਗੀ ਇਹਨਾਂ ਨੇ ਕਦੀ ਮੇਰੇ ਤੋਂ ਕਦੀ ਕਿਤੋਂ ਸੌਰੀ ਮੰਗਾਉਂਦੇ ਹੀ ਕਦੀ ਕਿਤੋਂ ਸੌਰੀ ਪਰ ਨਹੀਂ ਇਦਾਂ ਨਹੀਂ ਨੱਚ। ਵੱਲ ਇਹ ਵੀ ਹੈ ਕਿ ਜੇਕਰ ਤੁਸੀਂ ਕੋਈ ਗਲਤ ਕੰਮ ਕੀਤਾ ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਸਕਦੀ ਸੀ। ਪੁਲਿਸ ਕੋਲੋਂ ਕਾਰਵਾਈ ਕਰਵਾਈ ਜਾ ਸਕਦੀ ਸੀ। ਤੁਹਾਡੇ ਤੇ ਐਫ ਆਈ ਆਰ ਦਰਜ ਕਰਾਈ ਜਾ ਸਕਦੀ। ਹਾਂਜੀ ਹਾਂਜੀ ਪਰ ਇਹਨਾਂ ਨੇ ਇਹਨਾਂ ਨੇ ਦੁਬਾਰਾ ਫੇਰ ਉਹ ਚੀਜ਼ ਨੂੰ ਜੀ ਮੈਂ ਮਾਫੀ ਵੀ ਮੰਗ ਲਿੱਤੀ ਮੈਂ ਸਾਰਾ ਕੁਝ ਸੈੱਟ ਕਰ ਲੇਤਾ ਇਹਨਾਂ ਨੇ ਪੁਲਿਸ ਸਟੇਸ਼ਨ ਜਾ ਕੇ ਕੰਪਲੀਟ ਕਰ ਦਿੱਤੀ ਕਿ ਇਹ ਐਦਾਂ ਕਰਦੇ ਨੇ ਆਪਾਂ ਉੱਥੇ ਚਲੇ ਗਏ ਹੁਣ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਕਿ ਇਹਨਾਂ ਨੇ ਮੈਨੂੰ ਉੱਥੇ ਲਿਖਤੀ ਰੂਪ 'ਚ ਮੈਂ ਫੇਰ ਮਾਫੀ ਮੰਗ ਲਿੱਤੀ ਹੀ ਇਹਨਾਂ ਨੇ ਹਰ ਜਗ੍ਹਾ ਤੇ ਮੇਰੇ ਕੋਲ ਮਾਫੀਆਂ ਮੰਗਾਈਆਂ ਮੈਂ ਫੇਰ ਵੀ ਮਾਫੀ ਮੰਗੀ ਪਰ ਹੁਣ ਇਹ ਮੈਨੂੰ ਕਿੰਦੀ ਸ਼ਰੇਆਮ ਧਮਕੀ ਦੇਂਦੇ ਐ ਐਦਾਂ ਨਹੀਂ ਚੰਗਾ ਲੱਗਦਾ ਕਿ ਇਹਦੀ ਤੀ ਪੈਨ ਨੂੰ ਧਮਕੀ ਦੇਣਾ ਚਲੋ ਮੇਰਾ ਤੁਹਾਡੇ ਨਾਲ ਗੱਲ ਇਹ ਕੋਈ ਕੰਟਰੋਵਰਸੀ ਨੂੰ ਵਧਾਇਆ ਨਾ ਜਾਵੇ ਬਲਕਿ ਜਿਹੜਾ ਮੈਟਰ ਹੈ ਕਿਉਂਕਿ ਜਿਸ ਤਰ੍ਹਾਂ ਹੁਣ ਧਮਕੀ ਦਿੱਤੀ ਗਈ ਹੈ ਤਾਂ ਮੈਂ ਦੀਪਿਕਾ ਦੇ ਮੂੰਹੋਂ ਇਹ ਸੁੰਣਾ ਚਾਹੁੰਦਾ ਹਾਂ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਡਾ ਨਾਮ ਲਿਆ ਗਿਆ ਲੋਕ ਵੀ لازمی ਤੌਰ ਤੇ ਜਾਣਨਾ ਚਾਹੁੰਦੇ ਹੋਣਗੇ ਮੈਂ ਆਹੀ ਕਹਿਣਾ ਚਾਹੁੰਦੀ ਆ ਮੈਂ ਸਾਰੀਆਂ ਵੀਡੀਓ ਪਾਣੀਆਂ ਬੰਦ ਕਰ ਦਿੱਤੀਆਂ ਮੈਂ ਕੋਈ ਵੀ ਇਹੋ ਜਿਹਾ ਕੰਟੈਂਟ ਨਹੀਂ ਪਾ ਰਹੀ ਨਾ ਮੈਂ ਇਹੋ ਜਿਹਾ ਕੋਈ ਲੋਕਾਂ ਨੂੰ ਗੰਦਾ ਲੱਗੇ ਮੈਂ ਉਹ ਜਿਹਾ ਬਿਲਕੁਲ ਵੀ ਨਹੀਂ ਪਾ ਰਹੀ ਸਾਰੀ ਮੈਂ ਆਪਣਾ ਆਪਣਾ ਲਾਈਫ ਸਟਾਈਲ ਹੀ ਚੇਂਜ ਕਰ ਲਿਆ ਤਾਂ ਪਲੀਜ਼ ਮੈਨੂੰ ਆਹ ਕੰਟਰੋਵਰਸੀ ਤੋਂ ਪਲੀਜ਼ ਬਾਹਰ ਕੱਢ ਦਿੱਤਾ ਜਾਵੇ ਮੈਂ ਆ ਚੀਜ਼ਾਂ 'ਚ ਬਿਲਕੁਲ ਵੀ ਨਹੀਂ ਹੈਗੀ ਯਾਨੀ ਕਿ ਤੁਹਾਡੇ ਨੂੰ ਤੁਹਾਨੂੰ ਟਾਰਗੇਟ ਨਾ ਕੀਤਾ ਜਾਵੇ ਬਿਲਕੁਲ ਵੀ ਨਹੀਂ ਮੈਂ ਹੁਣ ਮੈਂ ਜੇ ਮੈਂ ਸੋਰੀ ਐਨੀ ਜਗ੍ਹਾ ਤੇ ਸੋਰੀ ਮੰਗਾ ਲੀਤੀ ਹੁੰਦੀ ਮੇਰੇ ਤੋਂ ਹੁਣ ਮੈਂ ਹੋਰ ਕੀ ਕਰਦਾ ਹੁਣ ਬੰਦਾ ਮਰਥੋ ਨਾ ਜਾਏਗਾ ਹੁਣ ਤੇ ਕੋਈ ਪੁਲਿਸ ਕੰਪਲੇਂਟ ਕਿ ਕੋਈ ਜਿਸ ਤਰ੍ਹਾਂ ਤੁਹਾਡਾ ਸਰਿਆਮ ਨਾਮ ਲਿਆ ਜਾ ਰਿਹਾ ਕੋਈ ਪੁਲਿਸ ਤੱਕ ਪਹੁੰਚ ਕੀਤੀ ਕੱਲ ਨੂੰ ਤੁਹਾਡਾ ਕੋਈ ਨੁਕਸਾਨ ਜਾਂ ਤੁਹਾਡੇ ਪਰਿਵਾਰ ਦਾ ਕੋਈ ਆਪਾਂ ਪੁਲਿਸ ਤੱਕ ਜਾਏ ਦਾ ਕੋਈ ਸੋੰਦਾ ਹੀ ਨਹੀਂਗੇ ਸਾਡੀ ਆਪਾਂ ਕੀ ਕਰੀਏ ਉਹਨਾਂ ਦਾ ਨਾਮ ਸੁਣ ਕੇ ਹਰ ਕੋਈ ਕਹਿੰਦਾ ਵਾ ਕਿ ਐਦਾਂ ਤੂੰ ਇੱਥੇ ਜਾਓ ਤੂੰ ਇੱਥੇ ਜਾਓ ਆਪਾਂ ਹਰ ਕਿਨੂੰ ਕਹਿੰਦਾ ਹੁਣ ਕੱਲ ਨੂੰ ਜੇ ਮੈਨੂੰ ਕੁਛ ਹੁੰਦਾ ਹੈ ਮੇਰੀ ਫੈਮਿਲੀ ਨੂੰ ਕੁਛ ਹੁੰ ਤੁਸੀਂ ਇੱਕ ਲੜਕੀ ਹੋ ਔਰ ਇਸ ਵੇਲੇ ਮੈਂ ਬਾਰ-ਬਾਰ ਜ਼ਿਕਰ ਕਰ ਰਿਹਾ ਪੰਜਾਬ ਦੇ ਡੀਜੀਪੀ ਸੀਐਮ ਬਹੁਤ سارے ਲੋਕ ਨਿਊਜ਼ 18 ਦੇਖਦੇ ਆ ਸਿੱਧੇ ਤੌਰ ਤੇ ਕੀ ਮੰਗ ਕਰਦੇ ਹੋ ਸਰਕਾਰ ਤੋਂ ਮੈਂ ਬਸ ਇਹ ਕਹਿਨੀ ਹੈ ਕਿ ਮੈਨੂੰ ਆ ਚੀਜ਼ਾਂ ਤੋਂ ਕੱਢ ਦਿੱਤਾ ਜਾਵੇ ਮੈਨੂੰ ਵਦਿਆ ਜੀ ਮੈਨੂੰ ਮੈਨੂੰ ਮੇਰੀ ਜ਼ਿੰਦਗੀ ਜੀਣ ਦਿੱਤੀ ਜਾਵੇ ਸਿਕਿਉਰਟੀ ਮਿਲ ਜਾਵੇ ਮੈਨੂੰ ਆ ਚੀਜ਼ਾਂ ਚ ਜਿਹੜੇ ਮੈਨੂੰ ਧਮਕੀਆਂ ਦੇ ਰਿਹਾ ਮੈਨੂੰ ਆ ਧਮਕੀਆਂ ਤੋਂ ਬਾਹਰ ਕੱਢ ਦਿੱਤਾ ਜਾਵੇ ਤੁਹਾਡਾ ਕੱਲ ਨੂੰ ਕੋਈ ਨੁਕਸਾਨ ਕੀਤਾ ਜਾ ਸਕਦਾ ਜਿਸ ਤਰ੍ਹਾਂ ਸਾਰੇ ਆਮ ਗੱਲ ਕਹਿ ਦਿੱਤੀ ਗਈ ਹੈ ਕਿ ਪਾਰਕਿੰਗਾਂ ਬਹੁਤ ਨੇ ਹੱਲੇ ਲਾਸ਼ਾਂ ਜਿਹੜੀਆਂ ਸਿਲਸਲਾ ਰੁਕਿਆ ਨਹੀਂ ਤਾਂ ਡਰੇ ਹੋਏ ਹੋ ਤੁਸੀਂ ਹੁਣ ਸਾਰੇ ਜਾਣੇ ਕਮੈਂਟਾਂ ਚ ਕਹਿ ਹੀ ਰਿਹਾ ਹਰ ਕੋਈ ਕਹਿ ਰਿਹਾ ਕਿ ਦੂਜੇ ਨੰਬਰ ਤੁਹਾਡਾ ਆਇਆ ਨਾ ਦੂਜੇ ਨੰਬਰ ਤੁਹਾਡਾ ਆਇਆ ਨਾ ਦੂਜੇ ਨੰਬਰ ਉਹ ਉਹਨਾਂ ਨੇ ਸ਼ਰੀਆਮੀ ਦੂਜੀ ਦੂਜੀ ਵਾਰਨਿੰਗ ਮੈਨੂੰ ਦਿੱਤੀ ਹੈ ਕਿ ਤੁਸੀਂ ਤੁਹਾਡੀ লাশ ਨਹੀਂ ਲੱਭਣੀ ਇਸ ਵਾਰੀ ਤਾਂ লাশ ਲੱਭ ਗਈ ਦੂਜੀ ਵਾਰੀ লাশ ਨਹੀਂ ਲੱਭਣੀ ਹਰ ਕਿਤੇ ਪਾਰਕਿੰਗ ਹੈਗੀ ਆ ਫਿਰ ਬੰਦਾ ਡਰੇਗਾ ਨਹੀਂ ਕੀ ਕਰੇਗਾ ਕੋਈ ਕਾਲ ਜਾਂ ਕੋਈ ਉਸ ਤੋਂ ਬਾਅਦ ਥ੍ਰੈਟ ਕਾਲ ਆਈ ਤੁਹਾਨੂੰ ਨਹੀਂ ਮੈਨੂੰ ਉਸ ਤੋਂ ਬਾਅਦ ਕੋਈ ਨਹੀਂ ਆਈ ਬਸ ਮੈਨੂੰ ਵੀਡੀਓ ਹੀ ਮੈਨੂੰ ਦਿੱਤੀ ਗਈ ਹੈ ਮੈਂਸ਼ਨ ਕਰਕੇ ਮੈਨੂੰ ਪੋਸਟ ਕੀਤੀ ਗਈ ਹੈ ਬਸ ਹੋਰ ਕੁਝ ਨਹੀਂ ਹੋਇਆ ਬਲੋ ਇਸ ਵੇਲੇ ਤੁਸੀਂ ਔਰ ਤੁਹਾਡਾ ਪਰਿਵਾਰ ਘਬਰਾਇਆ ਹੋਇਆ ਔਰ ਤੁਸੀਂ ਮੰਗ ਕਰਦੇ ਹੋ ਕਿ ਤੁਹਾਡੇ ਪਰਿਵਾਰ ਦੀ ਸਿਕਿਉਰਿਟੀ ਜਿਹੜੀ ਹੈ ਯਕੀਨੀ ਬਣਾਇਆ ਜਾਵੇ ਮੈਨੂੰ ਬਸ ਇੰਨੀ ਕੀ ਵਧੀਆ ਜੀ ਮਿਲ ਜੇ ਕਿ ਬਸ ਆਪਣਾ ਲਾਈਫ ਚ ਆਪਾ ਸੈਟ ਹੋ ਜਾਈਏ ਹੋਰ ਆਪਾ ਜੋ ਚਾਹਦੇ ਹੀ ਕੇ ਸਾਰੇ ਜਾਨੇ ਆਪਾ ਉਹ ਬੰਦ ਕਰ ਦਿੱਤਾ ਆ ਮੈਂ ਇੱਕ ਵਾਰ ਫਿਰ ਵਿਜੇ ਦੁਹਰਾ ਦਿਆਂ ਕਿਉਂਕਿ ਇਸ ਲੜਕੀ ਦੀ ਸਿਕਿਉਰਿਟੀ ਸੇਫਟੀ ਬਹੁਤ ਜ਼ਰੂਰੀ ਹੈ ਤਾਂ ਅੰਮ੍ਰਿਤਸਰ ਦੇ ਵਿੱਚ ਇਹ ਪਰਿਵਾਰ ਰਹਿੰਦਾ ਪਰ ਇਸ ਦਾ ਕਹਿਣਾ ਕਿ ਜਿਸ ਮੈਟਰ ਦਾ ਜ਼ਿਕਰ ਕੀਤਾ ਜਾ ਰਿਹਾ ਉਹ ਤਾਂ ਬਹੁਤ ਦੇਰ ਪਹਿਲਾਂ ਖਤਮ ਹੋ ਚੁੱਕਿਆ ਹੈ ਥਾਣੇ ਦੇ ਵਿੱਚ ਔਰ ਇਸ ਦਾ ਕਹਿਣਾ ਕਿ ਇੱਕ ਵਾਰੀ ਨਹੀਂ ਬਲਕਿ ਕਈ ਵਾਰ ਉਹ ਮਵਾਫੀਆਂ ਲਿਖਤੀ ਦੇ ਰੂਪ ਦੇ ਵਿੱਚ ਮੰਗ ਚੁੱਕੀ ਆ ਪਰ ਹੁਣ ਜਦੋਂ ਇੱਕ ਕਤਲ ਔਰ ਉਸ ਕਤਲ ਦੀ ਚਰਚਾ ਪੂਰੇ ਦੇਸ਼ ਦੇ ਵਿੱਚ ਹੋ ਰਹੀ ਆ ਉਸ ਤੋਂ ਬਾਅਦ ਇੱਕ ਵੀਡੀਓ ਸਾਹਮਣੇ ਆਉਂਦੀ ਆ ਔਰ ਉਸ ਵੀਡੀਓ 'ਚ ਇਸ ਦਾ ਜਦੋਂ ਨਾਮ ਲੈ ਲਿਆ ਜਾਂਦਾ ਤਾਂ ਫੇਰ ਪਰਿਵਾਰ ਇੱਕਦਮ ਫੇਰ ਘਬਰਾ ਜਾਂਦਾ ਹੈ ਡਰ ਜਾਂਦਾ ਹੈ ਹਾਲਾਂਕਿ ਪੁਲਿਸ ਦੇ ਕੋਲ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਾਣਦੇ ਆ ਪਰ ਕਾਰਵਾਈ ਜਿਹੜੀ ਆ ਨਹੀਂ ਹੁੰਦੀ